ਜਿਹੜੀ ਉਹਨਾਂ ਦੀ ਪਾਰਟਨਰਸ਼ਿਪ ਕੀਤੀ ਹੋਈ ਸੀ ਨਾ ਤਾਜ ਹੋਟਲ ਦੇ ਵਿੱਚ।
ਹਾਂ, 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 ਆਹੋ।
ਹਾਂਜੀ, ਉਹਨਾਂ ਨੂੰ ਪਾਤਾ ਤੇ ਇੱਕ ਉਹਨਾਂ ਨੂੰ ਨੀਡ ਸੀਗੀ, 50 ਲੱਖ ਰੁਪਇਆ ਉਹਨਾਂ ਨੂੰ ਪਾਇਆ ਸੀ ਆਪਾਂ।
ਅੱਛਾ, ਇੱਕ ਜਿਹੜੀ ਆਪਾਂ ਨੇ ਉਹ ਟ੍ਰੇਨ ਬੁੱਕ ਕਰਾਈ ਸੀਗੀ, ਟ੍ਰੇਨ ਵਾਲਾ।
ਆਨਲਾਈਨ ਟਿਕਟਾਂ ਜਿਹੜੀਆਂ ਬੁੱਕ ਕਰਾਈਆਂ ਸੀਗੀਆਂ ਉਹਨਾਂ ਨੂੰ।
ਏਜੰਸੀ ਚੋਂ ਘਲਾਉਣੇ ਆ ਮੀਟਰ ਯਾਰ।
ਹਾਂਜੀ, ਹਾਂਜੀ, ਉਹਨਾਂ ਨੂੰ ਵੀ ਪੇਮੈਂਟ ਕਰਤੀ ਤੇ ਬਾਕੀ HA ਦੇ ਪਲਾਟ ਸੀਗੇ ਜਿਹੜੇ ਆਪਣੇ, ਹਾਂ, ਮੋਹਾਲੀ ਦੇ ਵਿੱਚ।
ਅੱਛਾ।
ਹਾਂ, 22-22 ਲੱਖ ਰੁਪਈਆ ਆਪਾਂ ਉਹਨਾਂ ਨੂੰ ਪਾਤਾ।
ਅੱਜ ਤਾਂ ਖਾਸਾ ਪੈਸਾ ਬਣਤਾ ਹੂ।
ਹਾਂਜੀ, ਹਾਂਜੀ, ਸਾਰੀ ਪੇਮੈਂਟ ਆਪਾਂ ਆਨਲਾਈਨ ਹੀ ਕੀਤੀ ਆ ਜੀ।
ਮੈਨੂੰ ਤਾਂ ਫਿਕਰ ਲੱਗਿਆ ਪਿਆ ਸੀਗਾ, ਦੇਖ ਲਾ, ਇਹ ਰੱਖੀ ਹੋਈ ਆ।
ਮੈਮ, ਤੁਸੀਂ ਟੈਨਸ਼ਨ ਨਾ ਲਿਆ ਕਰੋ।
ਹਾਂ।
ਜਿਹੜੀ ਪੇਮੈਂਟ ਕਰਨੀ ਹੁੰਦੀ ਹੈ ਨਾ, ਮੈਂ ਆਪ ਹੀ ਕਰ ਦਿੰਦੀ ਹੁੰਦੀ ਆ, ਕੋਈ ਗੱਲ ਨਹੀਂ।
ਇਹੀ ਗੱਲ ਪੁੱਛਦੀ ਸੀ ਮੈਂ ਭੂਈ ਨੂੰ, ਮੈਂ ਕਿਹਾ ਭੂਆ ਜੀ, ਪਿੱਛੇ ਤੁਹਾਡਾ ਐਡਾ ਵੱਡਾ ਕਾਰੋਬਾਰ ਆ, ਵੀ ਕਿੱਦਾਂ ਤੁਸੀਂ ਉਰੇ ਬੈਠੇ ਹੋ, ਵੀ ਕਿਵੇਂ ਸਰਕਲ ਚੱਲ ਰਿਹਾ ਪਿੱਛੇ? ਫਿਰ ਇਹ ਤੁਹਾਡੇ ਬਾਰੇ ਦੱਸ ਰਹੇ ਸੀਗੇ।
ਇਹ ਤਾਂ ਐਂ ਗਾ, ਮੇਰੇ ਕੋਲ ਉਹ ਹੈ ਹੀ ਨਹੀਂ, ਮੈਨੂੰ ਤਾਂ ਜੇ ਲੋੜ ਹੋਊਗੀ ਲੱਖ 2 ਲੱਖ ਦੀ, ਮੈਨੂੰ ਇਹ ਵੀ ਨਹੀਂ ਜਵਾਬ ਦਿੰਦੀ, ਇਹ ਵੀ ਦੇ ਦਿੰਦੀ ਹੈ ਪੈਸੇ।